ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦੇ? ਆਸ ਹੈ ਕਿ ਸਾਰੇ ਜਣੇ ਠੀਕ ਹੋਵੋਗੇ ਤੇ ਗਰਮੀ ਦਾ ਆਨੰਦ ਮਾਣ ਰਹੇ ਹੋਵੋਗੇ। ਤੇ ਅਸੀਂ ਵੀ ਨਿਕਲ ਪਏ ਡਿਊਟੀ ਵਾਸਤੇ ਤੇ ਤਿਆਰ ਸ਼ਿਆਰ ਹੋ ਕੇ ਬੈਠ ਗਏ ਸੀ ਬੱਸ ਦੇ ਵਿੱਚ। ਸਵੇਰ ਦਾ ਟਾਈਮ ਸੀ, ਪਰ ਗਰਮੀ ਸਵੇਰ ਤੋਂ ਹੀ ਬਹੁਤ ਜ਼ਿਆਦਾ ਸੀ, ਹੁੰਮਸ ਬਹੁਤ ਸੀਗੀ ਤੇ ਤਿੱਖੀ ਵਾਲੀ ਜਿਹੜੀ ਤਿੱਖੀ ਜਿਹੀ ਗਰਮੀ ਪੈਂਦੀ ਆ ਨਾ, ਉਹ ਸੀ। ਸਕੂਲ ਪਹੁੰਚ ਕੇ ਤੇ ਇੱਥੇ ਬੈਠੇ ਸੀਗੇ ਲਾਇਬ੍ਰੇਰੀ ਤੇ ਨਿਊਜ਼ਪੇਪਰ ਪਿਆ ਹੋਇਆ ਸੀ ਸਾਹਮਣੇ। ਮੈਂ ਸੋਚਿਆ ਚਲੋ ਪਹਿਲਾਂ ਨਿਊਜ਼ਪੇਪਰ ਹੀ ਪੜ੍ਹ ਲੈਂਦੇ ਹਾਂ। ਤੇ ਨਿਊਜ਼ ਵੀ ਬਾਰ-ਬਾਰ ਉਹੀ, ਪਲੇਨ ਕ੍ਰੈਸ਼ ਹੋ ਗਿਆ, ਫਿਰ ਇੱਕ ਉਹ ਹੈਲੀਕਾਪਟਰ ਸੀਗਾ ਜਿਹੜਾ ਕੇਦਾਰਨਾਥ ਦੇ ਉਹ। ਚਲੋ ਕੀ ਕਰ ਸਕਦੇ ਹਾਂ, ਪਰਮਾਤਮਾ ਦੀ ਮਰਜ਼ੀ ਹੈ। ਬਸ ਅਰਦਾਸ ਹੀ ਕਰ ਸਕਦੇ ਹਾਂ ਕਿ ਵਾਹਿਗੁਰੂ ਵਿਛੜੀਆਂ ਹੋਈਆਂ ਰੂਹਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਤੇ ਨਿਊਜ਼ਪੇਪਰ ਵੀ ਦੇਖ ਕੇ ਇੱਕ ਮਨ ਦੁਖੀ ਹੋ ਜਾਂਦਾ ਤੇ ਪਰ ਚਲੋ ਦੁਨੀਆ ਦੇ ਨਾਲ ਹੀ ਹੈ। ਤੇ ਆਪਣਾ ਜੋ ਵੀ ਡਿਊਟੀ ਦੌਰਾਨ ਕੰਮ ਸੀਗਾ, ਉਹਨੂੰ ਕੀਤਾ ਕੰਪਲੀਟ ਤੇ ਥੋੜ੍ਹਾ ਬਹੁਤ ਜੋ ਦੇਖਣਾ, ਪੜ੍ਹਨਾ, ਸੁਣਨਾ ਸੀਗਾ, ਉਹ ਦੇਖਿਆ ਤੇ ਫਿਰ ਨਿਕਲ ਪਏ ਆਪਾਂ ਘਰ ਵਾਸਤੇ। ਤੇ ਇਹ ਸ਼ਾਮ ਦਾ ਟਾਈਮ ਹੈ। ਸ਼ਾਮ ਦੇ ਟਾਈਮ ਇਹ ਬੱਚੀਆਂ ਬਾਹਰ ਖੇਡ ਰਹੀਆਂ, ਇਹ ਵੀ ਇਸ ਕਰਕੇ ਬਾਹਰ ਨਿਕਲ ਆਈਆਂ, ਅਦਰਵਾਈਜ਼ ਤਾਂ ਗਰਮੀ ਹੁੰਦੀ, ਨਹੀਂ ਨਿਕਲਦੀਆਂ। ਤੇ ਸਰਦਾਰ ਸਾਹਿਬ ਕਹਿੰਦੇ ਸੀ ਕਿ ਚਲੋ ਪਾਣੀ ਪਾ ਦਈਏ ਇੱਕ ਵਾਰੀ ਪੌਦਿਆਂ ਨੂੰ, ਪਾਈਪ ਲਗਾ ਕੇ ਉਹ ਪਾਣੀ ਪਾ ਰਹੇ ਸੀਗੇ ਤੇ ਇਹ ਆਪਣੇ ਸਾਈਕਲ ਨਾਲ ਦੋਨੋਂ। ਇਹ ਛੋਟੀ ਦੋਨਾਂ ਨੇ, ਵੱਡੀ ਬੇਟੀ ਦਾ ਤਾਂ ਚਲੋ ਅਜੇ 2 ਕੁ ਸਾਲ ਸਾਈਕਲ, ਛੋਟੀ ਵਾਲਾ ਜਿਹੜਾ ਵੱਡੀ ਦਾ ਹੀ ਸਾਈਕਲ ਆ ਤੇ ਇਹਦੀ ਹਾਲਤ ਬੁਰੀ ਹੋਈ ਪਈ ਆ, ਪਰ ਬੱਚਿਆਂ ਦੇ ਖੇਡਣ ਲਈ ਠੀਕ ਆ, ਉਹ ਆਪਣਾ ਟਾਈਮ ਪਾਸ ਕਰ ਲੈਂਦੀਆਂ ਨੇ ਤੇ ਉਹਦੇ 'ਤੇ ਖੇਡਦੀਆਂ ਰਹਿੰਦੀਆਂ ਵਾ। ਦੋਨੋਂ ਲੱਗੀਆਂ ਹੋਈਆਂ ਸੀਗੀਆਂ, ਵਿੱਚੋਂ ਹੀ ਲੜ ਪੈਂਦੀਆਂ, ਵਿੱਚੋਂ ਖੇਡ ਲੈਂਦੀਆਂ। ਬੱਚਿਆਂ ਦਾ ਇਹੀ ਕੁਛ ਚੱਲਦਾ ਰਹਿੰਦਾ। ਤੇ ਇਹ ਛੋਟਾ ਬੱਚਾ ਹੁਣ ਇਹਨੇ ਉੱਤੋਂ ਉਹਦੀ ਸੀਟ ਪੁੱਟ ਕੇ ਸੁੱਟ ਦਿੱਤੀ ਹੈ ਤੇ ਹੁਣ ਮੈਨੂੰ ਕਹਿ ਰਹੀ ਹੈ ਕਿ ਉਹ ਸੀਟ ਲਗਾ ਕੇ ਤੇ ਇਹਨੂੰ ਮੈਨੂੰ ਸਹੀ ਕਰਕੇ ਦਿਓ ਕਿ ਮੈਂ ਵੀ ਇਹਨੂੰ ਦੀਦੀ ਦੇ ਵਾਂਗ ਚਲਾਉਣਾ, ਜਿਵੇਂ ਦੀਦੀ ਸਾਈਕਲ ਚਲਾਉਂਦੀ ਆ, ਉਵੇਂ ਹੀ ਸਾਈਕਲ ਜਿਹੜਾ ਆਪਣਾ ਉਹ ਚਲਾਉਣਾ। ਤੇ ਇਹਦੇ ਸਾਈਕਲ 'ਚ ਹਵਾ ਘੱਟ ਸੀਗੀ ਤੇ ਉਹ ਉਹਦੇ ਬਾਰੇ ਆਪਣੀ ਡਿਮਾਂਡ ਰੱਖ ਰਹੀ ਸੀ ਕਿ ਮੈਂ ਸਾਈਕਲ ਚਲਾਉਣਾ, ਇਹਦੇ ਟਾਇਰ 'ਚ ਹਵਾ ਘੱਟ ਆ, ਪਿਛਲੇ ਟਾਇਰ 'ਚ, ਤੇ ਪਲੀਜ਼ ਪਾਪਾ ਨੂੰ ਕਹੋ ਹਵਾ ਜਿਹੜੀ ਆ ਉਹ ਭਰ ਦੇਣ। ਤੇ ਇੱਧਰ ਇਹ ਛੋਟੇ ਵਿਚਾਰੇ ਪੌਦਿਆਂ ਦਾ ਵੀ ਇੰਨਾ ਬੁਰਾ ਹਾਲ ਆ ਨਾ ਗਰਮੀ ਦੇ ਵਿੱਚ, ਕੋਈ ਗੱਲ ਹੀ ਨਹੀਂ, ਭਾਵੇਂ ਇਹਨਾਂ ਨੂੰ ਇੱਕ ਦਿਨ ਛੱਡ ਕੇ ਜਾਂ ਡੇਲੀ ਪਾਣੀ ਦਿਓ, ਪਰ ਗਰਮੀ ਬਹੁਤ ਹੈ। ਤੇ ਇਹ ਛੁਟਕੂ ਬੱਚਾ ਜਿਹੜਾ ਸ਼ਰਾਰਤੀ ਬੱਚਾ, ਇਹ ਪਾਣੀ ਇਕੱਠਾ ਹੋਇਆ ਸੀਗਾ ਜੋ ਪੌਦਿਆਂ ਨੂੰ ਦਿੱਤਾ ਸੀ ਤੇ ਉਹ ਐਕਸਟਰਾ ਪਾਣੀ ਬਾਹਰ ਨਿਕਲਦਾ ਤੇ ਇੱਥੇ ਇਕੱਠਾ ਹੋ ਗਿਆ ਸੀ ਤੇ ਇਹ ਆਪਣਾ ਇੰਜੋਏ ਕਰ ਰਹੀ ਸੀ। ਇੱਥੇ ਮੈਨੂੰ ਆਪਣਾ ਵੀ ਯਾਦ ਆ ਗਿਆ। ਹਰ ਇੱਕ ਬੱਚਾ ਜੋ ਬਚਪਨ ਦੇ ਵਿੱਚ ਇਹ ਸਭ ਦਾ ਫੇਵਰਟ ਵਾਲਾ ਕੰਮ ਹੁੰਦਾ ਹੈ ਕਿ ਖਲੋਤੇ ਹੋਏ ਪਾਣੀ ਦੇ ਵਿੱਚ ਟਪਕ ਟਪਕ ਪੈਰ ਮਾਰਨੇ, ਤੇ ਉਹੀ ਕੰਮ ਇਹ ਦੋਨੋਂ ਕਰ ਰਹੀਆਂ ਸੀਗੀਆਂ। ਪਹਿਲਾਂ ਥੋੜ੍ਹਾ ਗੁੱਸੇ ਹੋਈ, ਫਿਰ ਮੈਂ ਕਿਹਾ ਚੱਲ ਕੋਈ ਨਾ, ਕਰਨ ਦੋ ਇੰਜੋਏ, ਵੱਧ ਤੋਂ ਵੱਧ ਕੱਪੜੇ ਆ ਉਹ ਚੇਂਜ ਹੋ ਜਾਣਗੇ, ਵੈਸੇ ਵੀ ਉਹ ਹੋਣੇ ਹੀ ਆ ਇੱਕ ਵਾਰੀ ਅਜੇ ਸ਼ਾਮ ਨੂੰ, ਤੇ ਫਿਰ ਖੇਡੇ ਲੱਗੀਆਂ।
ਮੌਸਮ ਤੇ ਠੰਡਾ ਹੋਇਆ, ਪਰ ਹੁਣ ਇੱਕਦਮ ਹਵਾ ਰੁਕ ਗਈ ਆ।
ਨੈੱਟ 'ਤੇ, ਗੂਗਲ 'ਤੇ ਬਹੁਤ ਦਿਨਾਂ ਦਾ ਦਿਖਾ ਰਹੇ ਆ ਬਾਰਿਸ਼ ਹੋਏਗੀ, ਸੈਟਰਡੇ ਹੋਏਗੀ, ਸੰਡੇ ਹੋਏਗੀ, ਪਰ ਬਾਰਿਸ਼ ਦਾ ਕੋਈ ਨਾਮੋ ਨਿਸ਼ਾਨ ਨਹੀਂ ਆ। ਚਲੋ, ਫਾਈਨਲੀ ਇਸ ਗੱਲ ਦੀ ਖੁਸ਼ੀ ਆ ਕਿ ਅੱਜ ਡਿਊਟੀ ਦਾ ਲਾਸਟ ਡੇ ਸੀਗਾ। ਹੁਣ ਚਲੋ ਜਿੰਨੀਆਂ ਵੀ 10-15 ਛੁੱਟੀਆਂ ਨੇ ਆਪਾਂ ਨੂੰ, ਤੇ ਕਰਦੇ ਹਾਂ ਇੰਜੋਏ ਛੁੱਟੀਆਂ ਬੱਚਿਆਂ ਦਾ। ਕੰਮ ਕੁੰਮ ਇਹਨਾਂ ਦਾ ਪਿਆ ਛੁੱਟੀਆਂ ਦਾ, ਉਹ ਕਰਵਾਉਂਦੇ ਹਾਂ। ਤੇ ਸ਼ਾਮ ਦਾ ਟਾਈਮ ਹੋ ਗਿਆ, ਖਾਣਾ ਬਣਾਉਣ ਲੱਗੇ ਸੀ। ਹਾਂਜੀ।
ਪਾਪਾ ਸੈਟਰਡੇ ਹੈ।
ਨਹੀਂ, ਆ ਜਾਂਦੇ ਆ ਬੇਟਾ। ਤੇ ਖਾਣੇ 'ਚ ਅੱਜ ਬਣਾਉਣ ਲੱਗੀ ਹਾਂ ਦਲੇ ਮਸਰਾਂ ਦੀ ਦਾਲ ਤੇ ਫੁਲਕਾ। ਪਹਿਲਾਂ ਸੋਚਿਆ ਸੀ ਚਾਵਲ, ਪਰ ਚਾਵਲ ਬੱਚੇ। ਟਾਈਮ ਹੋ ਗਿਆ ਹੈ ਸ਼ਾਮ ਦੇ 4:30 ਵਜੇ ਤੇ ਅੱਜ ਬਣਾਉਣੇ ਆਪਾਂ ਬਲੈਕ ਵਾਲੇ ਚਣੇ। ਭਿਓਏ ਸੀ ਮੈਂ ਸਵੇਰ ਦੇ, ਤੇ ਹੁਣ ਮੈਂ ਕਿਹਾ ਕਿ ਚਾਹ ਬਣਾਉਣ ਲੱਗੀ ਹਾਂ, ਪਰ ਅਜੇ ਸੁੱਤੇ ਹੋਏ ਬੱਚੇ ਵੀ, ਤੇ ਉਨੀ ਦੇਰ ਤੱਕ ਹਨੇਰਾ ਹਨੇਰਾ ਹੋਵੇ ਨਾ, ਫਿਰ ਥੋੜ੍ਹਾ ਠੰਡਾ ਜਿਹਾ ਰਹਿੰਦਾ ਅੰਦਰੋਂ। ਪਰਦੇ ਮੈਂ ਅੱਗੇ ਕਰ ਦਿੱਤੇ, ਪਹਿਲਾਂ ਸਾਈਡ 'ਤੇ ਕੀਤੇ। ਮੈਂ ਕਿਹਾ ਚਾਹ ਬਣਾਉਣ ਤੋਂ ਪਹਿਲਾਂ ਨਾ ਉਹਦੀ ਤਿਆਰੀ ਕਰ ਲੈਂਦੀ ਹਾਂ, ਮਸਾਲਾ ਵਗੈਰਾ ਜਿਹੜਾ ਉਹ ਤਿਆਰ ਕਰ ਲੈਂਦੇ ਹਾਂ ਸਬਜ਼ੀ ਦਾ। ਤੇ ਆਜੋ ਫਿਰ, ਫਿਰ ਨਾ ਈਜ਼ੀ ਹੋ ਜਾਂਦਾ ਬਾਅਦ 'ਚ। ਨਾਲੇ ਚਾਹ ਰੱਖ ਦਾਂਗੇ ਤੇ ਨਾਲ ਹੀ ਚਣੇ ਜਿਹੜੇ ਉਹ ਬੋਇਲ ਕਰਨੇ ਰੱਖ ਦਾਂਗੇ। ਇਹ ਨਾ ਮੈਂ ਉਹਨੂੰ ਉਹਦੇ 'ਚ ਪਾਣੀ 'ਚ ਭਿਉਂ ਲਿਆ, ਲਸਣ ਨੂੰ ਭਿਉਂ ਲੈਂਦੀ ਹੁੰਦੀ ਹਾਂ ਤੇ ਇੱਕ ਤਾਂ ਸੌਖਾ ਛਿੱਲਿਆ ਜਾਂਦਾ, ਇੱਕ ਜਿੱਦਾਂ ਉਵੇਂ ਉੱਡਦੇ ਰਹਿੰਦੇ ਨੇ ਇਹਦੇ ਉੱਪਰੋਂ ਛਿਲਕੇ ਜੇ। ਫਿਰ ਪਾਣੀ 'ਚ ਭਿਓਏ ਹੋਣ ਤੇ ਨਹੀਂ। ਵੈਸੇ ਤਾਂ ਕਈ ਵਾਰੀ ਪਿਆਜ਼ ਵੀ ਭਿਉਂ ਲੈਂਦੀ ਹੁੰਦੀ ਹਾਂ, ਪਰ ਜੇ ਜ਼ਿਆਦਾ ਕੌੜੇ ਹੋਣ ਫਿਰ। ਹੁਣ ਤਾਂ ਠੀਕ ਆ, ਹੁਣ ਕੋਈ ਜ਼ਿਆਦਾ ਕੌੜੇ ਨਹੀਂ ਲੱਗਦੇ ਪਏ। ਤੇ ਫਿਰ ਭਿਓਏ ਹੋਏ ਆ ਸਵੇਰ ਦੇ ਬਲੈਕ ਚਣੇ, ਕੁੱਕਰ 'ਚ ਰੱਖੇ ਮੈਂ ਭਿਉਂ ਕੇ, ਤੇ ਬਾਅਦ ਵਿੱਚ ਫਿਰ ਨਾਲੇ ਚਾਹ ਰੱਖ ਦਾਂਗੀ, ਨਾਲੇ ਘੱਟ ਗੈਸ 'ਤੇ ਇਹਨੂੰ ਰੱਖ। ਗਰਮੀ ਹੋ ਗਈ। ਹਰ ਵੀਡੀਓ ਸ਼ੁਰੂ 'ਚ ਗਰਮੀ, ਲਾਸਟ ਗਰਮੀ, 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 ਗਰਮੀ ਕਿਹਾ। ਗਰਮੀ ਘੱਟ ਤਾਂ ਜਾਣੀ ਨਹੀਂ ਆ, ਪਰ ਕਰ ਆਪਾਂ ਕੁਛ ਨਹੀਂ ਸਕਦੇ। ਦਿਲ ਨੂੰ ਹੌਸਲਾ ਜਿਹਾ ਦੇ ਲਈਦਾ ਕਹਿ ਕੇ ਗਰਮੀ ਹੋ ਗਈ, ਗਰਮੀ ਹੋ ਗਈ, ਗਰਮੀ ਹੋ ਗਈ।
ਚਾਹ ਵਗੈਰਾ ਪੀ ਕੇ ਤੇ ਮੈਂ ਫਿਰ ਮਸਾਲਾ ਜਿਹੜਾ ਸੀ ਉਹ ਮਿਕਸੀ 'ਚ ਗ੍ਰਾਈਂਡ ਕਰਕੇ, ਤੇ ਇੱਥੇ ਮੈਂ ਕਿਹਾ ਹੁਣ ਸਬਜ਼ੀ ਨੂੰ ਤੜਕਾ ਲਗਾ ਦਿੰਦੇ ਹਾਂ। ਨਾਲ ਘੱਟ ਗੈਸ 'ਤੇ ਤੜਕਾ ਜਿਹੜਾ ਸੀਗਾ ਉਹ ਭੁੱਜ ਰਿਹਾ ਸੀ, ਤੇ ਉੱਧਰ ਮੈਂ ਜਿਹੜੇ ਚਣੇ ਸੀ ਉਬਲਣ ਵਾਸਤੇ ਰੱਖ ਦਿੱਤੇ। ਤੜਕਾ ਜਦੋਂ ਭੁੱਜ ਗਿਆ ਚੰਗੀ ਤਰ੍ਹਾਂ, ਫਿਰ ਇਹਨੂੰ ਪਾ ਕੇ ਇਹਦੇ 'ਚ ਮਿਕਸ ਕਰ ਦਿੱਤਾ ਤੇ ਘੱਟ ਗੈਸ 'ਤੇ ਮੈਂ ਕਿਹਾ ਥੋੜ੍ਹੀ ਦੇਰ ਪੱਕ ਜੇਗੀ ਤੇ ਇਹਦੇ ਨਾਲ ਹੀ ਇਹ ਵਧੀਆ ਜਿਹੜੇ ਉਹ ਬਣ ਜਾਂਦੀ ਹੈ। ਫਿਰ ਥੋੜ੍ਹੀ ਦੇਰ ਇੱਦਾਂ ਰਿੰਨ ਕੇ ਫਿਰ ਬੰਦ ਕਰ ਦਾਂਗੀ ਉੱਪਰੋਂ ਕੁੱਕਰ, ਤੇ ਇਹ ਨਾਲ ਚਾਵਲ ਬਣਾਉਣੇ ਸੀ। ਚਾਵਲ ਵਾਸਤੇ ਪਾਣੀ ਜਿਹੜਾ ਉਹ ਮੈਂ ਰੱਖ ਦਿੱਤਾ ਤੇ ਨਾਲ ਚਾਵਲ ਭਿਉਂ ਕੇ ਰੱਖੇ। ਫਿਰ ਬਾਜ਼ਾਰ ਦਾ ਕੁਝ ਕੰਮ ਸੀਗਾ ਤੇ ਸਰਦਾਰ ਸਾਹਿਬ ਦੇ ਨਾਲ ਉਹ ਚਲੇ ਗਏ। ਬੱਚਿਆਂ ਲਈ ਕੁਝ ਦੇਖਣਾ ਸੀ, ਪਰ ਜੋ ਆਪਾਂ ਲੈਣਾ ਸੀਗਾ, ਜੋ ਦੇਖਣ ਗਏ ਸੀ, ਉਹ ਸਾਨੂੰ ਮਿਲਿਆ ਮਿਲਿਆ ਨਹੀਂ, ਜਾਂ ਕਹਿ ਸਕਦੇ ਕਿ ਸਾਨੂੰ ਪਸੰਦ ਨਹੀਂ ਆਇਆ। ਤੇ ਟਾਈਮ ਥੋੜ੍ਹਾ ਸੀਗਾ, ਮੰਮਾ ਨੇ ਗੁਰਦੁਆਰੇ ਜਾਣਾ ਸੀ, ਫਿਰ ਬੱਚੇ ਘਰ ਸੀ, ਫਿਰ ਆਪਾਂ ਜਲਦੀ ਵਾਪਸ ਆ ਗਏ। ਇੱਕ ਦੋ ਚੀਜ਼ ਹੀ ਲੈ ਕੇ ਤੇ ਘਰੇ ਆ ਗਏ ਤੇ ਇੱਕ ਗੇੜੀ ਜਿਹੀ ਨਾਲੇ ਵੱਜ ਗਈ। ਇਹ ਸੀਗਾ ਅੱਜ ਦਾ ਵਲੌਗ, ਛੋਟੀ ਜਿਹੀ ਅਪਡੇਟ।
ਬਾਪੂ ਉਡਾਉਂਦਾ ਹੀ ਆਉਣ ਡਿਆ ਗਲਤ ਪਾਸੇ ਨੂੰ ਹੋਵੇ ਕਿੱਦਾਂ ਉਹਨੇ ਮਾਰ।
ਆਸ ਹੈ ਕਿ ਤੁਹਾਨੂੰ ਪਸੰਦ ਆਈ ਹੋਏਗੀ। ਇੱਦਾਂ ਦੇ ਹੋਰ ਵਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ।